ਕੋਈ ਨਾਮ ਜਪਦਾ ਜਾਂ ਨਹੀਂ ਜਪਦਾ, ਪਰ tinnitus ਨਾਮ ਦੀ ਜੋ ਬਿਮਾਰੀ ਆ, ਜੋ ਡਾਕਟਰ ਦੱਸਦੇ ਆ, ਉਹ ਸਾਰਿਆਂ ਨੂੰ ਪਤਾ। ਤੇ ਜੋ ਬੰਦਾ ਨਾਮ ਨਹੀਂ ਜਪਦਾ, ਉਹ ਉਸ ਬਿਮਾਰੀ ਤੋਂ ਬਹੁਤ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ, ਪਰੇਸ਼ਾਨ ਬਹੁਤ ਹੁੰਦਾ। ਅੱਜ ਆਪਣੇ ਕੋਲ ਪ੍ਰੀਤ ਜੀ ਦਾ ਕਮੈਂਟ ਪਹੁੰਚਾ ਆ। ਉਹ ਲਿਖਦੇ ਆ, ਵਾਹਿਗੁਰੂ ਜੀ, ਮੈਨੂੰ ਰਾਤ ਨੂੰ ਇਹ ਆਵਾਜ਼ ਆਉਂਦੀ ਹੈ, ਹਨਾ, ਤੇ ਉਹਦੇ ਨਾਲ ਮੈਨੂੰ ਕਹਿੰਦੇ ਹਾਰਟ ਬੀਟ ਵੀ ਸੁਣਾਈ ਦਿੰਦੀ ਆ, ਇਹ tinnitus ਹੈ? ਪਲੀਜ਼ ਰਿਪਲਾਈ ਕਰ ਦਿਓ, ਕਿੱਦਾਂ ਪਤਾ ਲੱਗੂ ਕਿ ਇਹ tinnitus ਨਹੀਂ ਹੈ? ਤੁਹਾਨੂੰ ਵੀ ਕੋਈ ਸਾਹ ਸਾਹ ਦੀ ਆਵਾਜ਼ ਸੁਣਾਈ ਦਿੰਦੀ ਆ? ਹਰ ਸਮੇਂ ਸੁਣਾਈ ਦਿੰਦੀ ਆ? ਜਦੋਂ ਸ਼ਾਂਤ ਮਾਹੌਲ ਦੇ ਵਿੱਚ ਜਾਂਦੇ ਆ ਉਦੋਂ ਜ਼ਿਆਦਾ ਸੁਣਾਈ ਦਿੰਦੀ ਆ, ਜਦੋਂ ਆਪਾਂ ਅਪਸੈਟ ਹੁੰਨੇ ਆ ਉਦੋਂ ਵੀ ਜ਼ਿਆਦਾ ਸੁਣਾਈ ਦਿੰਦੀ ਆ। ਬਹੁਤੇ ਜੀਵਾਂ ਨੇ ਤਾਂ ਆਪਣਾ ਇਲਾਜ ਵੀ ਕਰਵਾ ਲਿਆ, ਕਹਿਣ ਦਾ ਭਾਵ ਇਲਾਜ ਕਰਵਾਉਣ ਲਈ ਦਵਾਈਆਂ ਖਾ ਲਈਆਂ, ਪਰ ਇਹ ਆਵਾਜ਼ ਬੰਦ ਨਹੀਂ ਹੋਈ। ਜੋ ਨਾਮ ਭਗਤੀ ਸੇਵਾ ਸਿਮਰਨ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਪਤਾ ਆ, ਜੋ ਸਤਸੰਗ ਕਰਦੇ ਆ, ਜੋ ਬਾਣੀ ਨੂੰ ਵਿਚਾਰ ਕੇ ਪੜ੍ਹਦੇ ਆ ਕਿ ਇਹ ਜੋ ਆਵਾਜ਼ ਆਉਂਦੀ ਹੈ ਇਹ ਕਿਹੜੀ ਆਵਾਜ਼ ਆ। ਹੁਣ ਇਹ ਗੁਰਮੁਖ ਦੱਸਦੇ ਨੇ ਕਿ ਇਹਨਾਂ ਨੂੰ ਰਾਤ ਨੂੰ ਇਹ ਆਵਾਜ਼ ਸੁਣਾਈ ਦਿੰਦੀ ਆ, ਸਾਹ ਸਾਹ ਦੀ ਆਵਾਜ਼ ਚੱਲਦੀ ਸਾਰਿਆਂ ਦੇ ਅੰਦਰ ਆ। ਕੋਈ ਕਿਹੋ ਜਿਹੇ ਵਿਚਾਰਾਂ ਦੇ ਵਿੱਚ ਤੁਰਿਆ ਫਿਰਦਾ, ਕੋਈ ਕਿਹੋ ਜਿਹੇ ਵਿਚਾਰਾਂ ਦੀ ਕੰਧ ਆ ਗੱਭੇ। ਜਿਹਦੇ ਵਿਚਾਰ ਬੰਦ ਹੋਣੇ ਸ਼ੁਰੂ ਹੋ ਗਏ ਉਹਨੂੰ ਇਹ ਆਵਾਜ਼ ਸੁਣਾਈ ਦੇਵੇਗੀ। ਔਰ ਜੇ ਤਾਂ ਆਪਾਂ ਨੂੰ ਭੇਦ ਹੈ ਪੂਰਾ ਬਈ ਕੋਈ ਅਨਹਦ ਸ਼ਬਦ ਸਹਿਜ ਧੁਨ ਵੀ ਹੁੰਦੀ ਆ, ਫੇਰ ਤਾਂ ਆਪਾਂ ਨਹੀਂ ਡਰਦੇ। ਪਰ ਜੇ ਆਪਾਂ ਇਹ ਮੰਨ ਵੀ ਲਈਏ ਕਿ ਅਨਹਦ ਸ਼ਬਦ ਨੇ, ਪਰ ਫੇਰ ਵੀ ਆਪਾਂ ਨੂੰ ਇਹਨਾਂ ਤੇ ਭਰੋਸਾ ਨਹੀਂ ਆਉਂਦਾ। ਹੁਣ ਜਿੱਦਾਂ ਇਹ ਕਹਿੰਦੇ ਆ ਕਿ ਕਿਵੇਂ ਪਤਾ ਲੱਗੇ ਕਿ ਇਹ tinnitus ਦੀ ਬਿਮਾਰੀ ਨਹੀਂ ਹੈ। ਜੋ tinnitus ਦੀ ਬਿਮਾਰੀ ਆ, ਜੇ ਡਾਕਟਰ ਕਹਿੰਦੇ ਨੇ ਕਿ ਇਹ tinnitus ਆ, ਤਾਂ ਤੁਸੀਂ ਉਹਨਾਂ ਦੇ ਕੋਲੋਂ ਜਾ ਕੇ ਇਲਾਜ ਕਰਵਾਓ। ਜੇ ਉਹ ਇਲਾਜ ਕਰਦੇ ਆ ਤੇ ਆਵਾਜ਼ ਬੰਦ ਹੋ ਜਾਂਦੀ ਆ, ਤਾਂ ਤੁਸੀਂ ਮੰਨ ਲੈਣਾ ਕਿ ਇਹ tinnitus ਸੀ। ਦੂਜੇ ਪਾਸੇ ਆਪਾਂ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਿਮਰਨ ਕਰੀਏ, ਧਿਆਨ 'ਚ ਬੈਠੀਏ, ਤੇ ਫਿਰ ਤੁਸੀਂ ਜਦੋਂ ਬਾਣੀ ਪੜ੍ਹ ਪੜ੍ਹ ਕੇ ਭਰੋਸਾ ਹੋ ਜਾਵੇ, ਗੁਰੂ ਜੀ ਦੇ ਮਾਲਕ ਤੇ ਭਰੋਸਾ ਹੋ ਜਾਵੇ, ਤੇ ਫਿਰ ਸਾਨੂੰ ਬਾਣੀ ਦੇ ਵਿੱਚੋਂ ਪਤਾ ਲੱਗੇਗਾ ਕਿ ਇਹ ਆਵਾਜ਼ਾਂ ਕਿੱਥੋਂ ਪੈਦਾ ਹੋ ਰਹੀਆਂ ਨੇ, ਸਾਨੂੰ ਇਹ ਆਵਾਜ਼ਾਂ ਕਿਉਂ ਸੁਣਾਈ ਦਿੰਦੀਆਂ ਨੇ, ਸਾਡਾ ਇਹਨਾਂ ਦੇ ਨਾਲ ਕੀ ਲਿੰਕ ਆ, ਬਾਣੀ ਦੇ ਵਿੱਚ ਨਾਮ ਕਿਸ ਨੂੰ ਕਿਹਾ ਗਿਆ, ਅਨਹਦ ਸ਼ਬਦ ਕਿਸ ਨੂੰ ਕਿਹਾ ਗਿਆ, ਨਾਦ ਕਿਸ ਨੂੰ ਕਿਹਾ ਗਿਆ, ਸਹਿਜ ਧੁਨ ਕਿਸ ਨੂੰ ਕਿਹਾ ਗਿਆ, ਸੱਚਾ ਸ਼ਬਦ ਕਿਸ ਨੂੰ ਕਿਹਾ ਗਿਆ। ਇਹ ਸਭ ਬਾਣੀ ਪੜ੍ਹ ਕੇ, ਸੰਗਤ ਕਰਕੇ, ਅਕੱਥ ਕਹਾਣੀ ਸੁਣ ਕੇ ਪਤਾ ਲੱਗਣਾ।
ਆਪ ਚਾਹੋ ਤਾਂ ਡਾਕਟਰ ਦੇ ਕੋਲ ਪਹਿਲਾਂ ਇਲਾਜ ਕਰਵਾ ਸਕਦੇ ਹਾਂ, ਪਰ ਅਸੀਂ ਬਹੁਤ ਅਜਿਹੇ ਗੁਰਮੁਖ ਵੇਖੇ ਨੇ ਜਿਨ੍ਹਾਂ ਨੇ ਸਾਲ-ਸਾਲ ਤੱਕ ਦਵਾਈਆਂ ਖਾਧੀਆਂ, ਪਰ ਇਹ ਬੰਦ ਨਹੀਂ ਹੁੰਦੇ, ਕਿਉਂਕਿ ਵਾਹਿਗੁਰੂ ਇਹਦਾ ਕੰਟਰੋਲ ਜੋ ਹੈ ਉਹ ਮਾਲਕ ਦੇ ਹੱਥ ਵਿੱਚ ਆ। ਜਿਹਨੂੰ ਸੁਣਾਉਣਾ ਚਾਹੁੰਦੇ ਆ ਉਹਨਾਂ ਨੂੰ ਹੀ ਸੁਣਾਉਂਦੇ ਆ, ਨਹੀਂ ਤਾਂ ਕਿਸੇ ਨੂੰ ਸੁਣਾਈ ਨਹੀਂ ਦਿੰਦੀ, ਭਾਵੇਂ ਉਹ ਸਿਮਰਨ ਹੀ ਕਰਦਾ ਹੋਵੇ। ਜਿਹਦੇ ਅੰਦਰ ਮਾਲਕ ਪ੍ਰਤੀ ਪਿਆਰ ਹੋਵੇ, ਵਿਰਾਗ ਹੋਵੇ, ਮਾਲਕ ਉਹਦੇ ਉੱਤੇ ਕਿਰਪਾ ਕਰਦੇ ਨੇ। ਇਹਦੇ ਵਿੱਚ ਘਬਰਾਉਣ ਵਾਲੀ ਵੀ ਕੋਈ ਗੱਲ ਨਹੀਂ ਹੈ। ਜੇ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਹ ਨਹੀਂ ਕਿ ਸਾਡੇ ਸਰੀਰ ਦੇ ਵਿੱਚ, ਸਿਰ ਦੇ ਵਿੱਚ ਕੋਈ ਨੁਕਸ ਪੈ ਗਿਆ, ਕੋਈ ਬਿਮਾਰੀ ਪੈਦਾ ਹੋ ਗਈ ਆ। ਇਹ ਜਦੋਂ ਆਪਾਂ ਸਿਮਰਨ ਕਰਦੇ ਹਾਂ, ਮਨ ਵਿਚਾਰ ਰਹਿਤ ਹੋ ਕੇ ਉੱਪਰ ਨੂੰ ਉੱਠਦਾ ਹੈ, ਤ੍ਰੈਗੁਣ ਮਾਇਆ ਦੇ ਵਿੱਚੋਂ ਨਿਕਲਦਾ ਹੈ, ਸੁੰਨ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਉੱਥੋਂ ਇਸ ਨੂੰ ਇਹ ਆਵਾਜ਼ਾਂ ਸੁਣਾਈ ਦਿੰਦੀਆਂ। ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਕਿ ਦਸਮ ਦਵਾਰ ਦੇ ਵਿੱਚੋਂ ਇਹ ਆਵਾਜ਼ਾਂ ਆਉਂਦੀਆਂ ਨੇ। ਜੇ ਕੋਈ ਮਨ ਉਸ ਦਰ ਤੇ ਜਾ ਕੇ ਬੈਠੇਗਾ ਤਾਂ ਉਸ ਨੂੰ ਇਹ ਆਵਾਜ਼ਾਂ ਸੁਣਾਈ ਦੇਣਗੀਆਂ। ਹੁਣ ਅਸੀਂ ਪ੍ਰੋਪਰ ਉਸ ਦਰ ਤੇ ਨਹੀਂ ਬੈਠੇ, ਅਸੀਂ ਪ੍ਰੋਪਰ ਮਾਇਆ ਨੂੰ ਹੀ ਛੱਡਿਆ ਨਹੀਂ ਹੈ, ਮਾਇਆ ਦੇ ਵਿੱਚ ਹੀ ਆ। ਮਾਇਆ ਦੇ ਵਿੱਚ ਹੀ ਜਦੋਂ ਸਾਡਾ ਥੋੜ੍ਹਾ ਜਿਹਾ ਵੀ ਵਿਚਾਰ ਰਹਿਤ ਮਨ ਹੁੰਦਾ ਤਾਂ ਇਹ ਆਵਾਜ਼ਾਂ ਸਾਨੂੰ ਸੁਣਾਈ ਦਿੰਦੀਆਂ, ਕਿਉਂਕਿ ਮਨ ਉਸ ਏਰੀਏ ਦੇ ਵਿੱਚ ਵਿਚਰਦਾ ਹੈ ਜਿੱਥੇ ਕਿ ਇਹ ਆਵਾਜ਼ਾਂ ਸਾਨੂੰ ਸੁਣਾਈ ਦੇਣੀਆਂ ਸ਼ੁਰੂ ਹੋ ਜਾਂਦੀਆਂ। ਭੇਦ ਨਾ ਹੋਣ ਕਰਕੇ ਅਸੀਂ ਡਰਦੇ ਹਾਂ। ਆਪ ਜੀ ਨੂੰ ਦੱਸਦੇ ਹਾਂ ਕਿ ਨਾਮ ਅਭਿਆਸੀ ਜੋ ਕਿ ਧਿਆਨ ਦੇ ਵਿੱਚ ਬਹਿੰਦਾ ਆ, ਸਿਮਰਨ ਕਰਦਾ ਆ, ਸੰਗਤ ਵੀ ਕਰਦਾ ਆ, ਬਾਣੀ ਨੂੰ ਵਿਚਾਰ ਕੇ ਪੜ੍ਹਦਾ ਆ, ਉਹਦੇ ਲਈ ਇਹ ਆਵਾਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਕਿਰਪਾ ਦੀ ਨਿਸ਼ਾਨੀ ਹੈ, ਜੀਵ ਖੁਸ਼ ਹੋ ਜਾਂਦਾ। ਜਿਵੇਂ ਇੱਧਰ ਕਿਸੇ ਨੂੰ ਕੋਈ ਉੱਚੀ ਪਦਵੀ ਮਿਲ ਜਾਵੇ, ਕਿਸੇ ਵਿਆਹੇ ਹੋਏ ਜੋੜੇ ਨੂੰ ਪੁੱਤਰ ਦੀ ਦਾਤ ਮਿਲ ਜਾਵੇ, ਠੀਕ ਹੈ, ਇੰਨੀ ਜੇ ਖੁਸ਼ੀ ਆ, ਇਸ ਤੋਂ ਵੀ ਕਿਤੇ ਗੁਣਾ ਜ਼ਿਆਦਾ ਖੁਸ਼ੀ ਨਾਮ ਅਭਿਆਸੀ ਨੂੰ ਹੁੰਦੀ ਆ ਜਦੋਂ ਉਹ ਸੁਣਦਾ ਆ ਕਿ ਮੈਨੂੰ ਇਹ ਅਨਹਦ ਸ਼ਬਦ ਨਾਮ ਦੀ ਪ੍ਰਾਪਤੀ ਹੋ ਗਈ ਆ। ਇਸ ਕਰਕੇ ਇਹਨਾਂ ਆਵਾਜ਼ਾਂ ਤੋਂ ਘਬਰਾਉਣਾ ਨਹੀਂ ਹੈ, ਡਰਨਾ ਨਹੀਂ ਹੈ, ਪਰ ਹਾਂ ਇਹਨਾਂ ਨੂੰ ਸੁਣਨ ਦਾ ਤਰੀਕਾ ਹੈ, ਇਹਨਾਂ ਤੱਕ ਪਹੁੰਚਣ ਦਾ ਤਰੀਕਾ ਹੈ। ਜੇ ਵਿਧੀ ਮੁਤਾਬਕ ਚੱਲਾਂਗੇ ਤਾਂ ਮਨ ਚਾਹੇ ਵਿਚਾਰ ਰਹਿਤ ਹੋਵੇ ਚਾਹੇ ਨਾ ਹੋਵੇ, ਸੁਣੇਗਾ ਤਾਂ ਆਨੰਦ ਦੇ ਵਿੱਚ ਰਹੇਗਾ। ਨਾਮ ਅਭਿਆਸੀਆਂ ਵਾਸਤੇ ਇਹ ਆਵਾਜ਼ਾਂ ਸ਼ੁਰੂਆਤੀ ਆਵਾਜ਼ਾਂ ਨੇ। ਇੱਥੋਂ ਹੀ ਸਾਡੀ ਭਗਤੀ ਸ਼ੁਰੂ ਹੋ ਜਾਂਦੀ ਹੈ ਜਦੋਂ ਆਪਾਂ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਹਾਂ। ਇਹਨਾਂ ਨੂੰ ਸੁਣ ਸੁਣ ਕੇ ਹੀ ਸਾਡੇ ਮਨ ਦੀ ਮੈਲ ਉਤਰਦੀ ਹੈ, ਰਸਨਾ ਸਾਡੀ ਬੰਦ ਹੋ ਜਾਂਦੀ ਹੈ, ਮਨ ਸਾਡੇ ਨੂੰ ਖੁਰਾਕ ਮਿਲਦੀ ਹੈ। ਇਹ ਸਾਡੇ ਮਨ ਦੀ ਕਹਾਣੀ ਆ, ਤਾਂ ਕਰਕੇ ਇਹ ਮਨ ਦੀ ਖੁਰਾਕ ਹੈ। ਕੋਈ ਮਨ ਦੀ ਕਹਾਣੀ ਸਮਝੇਗਾ ਫੇਰ ਹੀ ਮਨ ਦੀ ਖੁਰਾਕ ਲੈਣ ਦੀ ਕੋਸ਼ਿਸ਼ ਕਰੇਗਾ, ਹਨਾ। ਹੁਣ ਆਪਾਂ ਸੰਸਾਰ ਦੇ ਵਿੱਚ ਆਪਣੇ ਸਰੀਰ ਨੂੰ ਖੁਰਾਕ ਦੇਣ ਲਈ ਆਪਾਂ ਦੇਖ ਲਓ ਕਿੱਦਾਂ ਨਾ, ਜਿੱਥੇ ਵੀ ਆਪਣਾ ਸੂਤ ਲੱਗਦਾ ਆ, ਕਿਸੇ ਪਾਰਟੀ ਕੋਈ ਆ ਗਈ, ਯਾਰ ਦੋਸਤ ਦਾ ਵਿਆਹ ਆ ਗਿਆ, ਕਿਸੇ ਦੇ ਘਰ ਚਲੇ ਗਏ, ਹਨਾ, ਆਪਾਂ ਕਿੰਨੇ ਖਾਣ ਪੀਣ ਦੇ ਸ਼ੌਕੀਨ ਆ। ਹਾਂਜੀ ਜੀ, ਚਲੋ ਆਹ ਬਣਾਓ ਜੀ, ਚਲੋ ਜੀ ਬਾਜ਼ਾਰ ਗਏ ਆ, ਮਾਰਕੀਟ ਗਏ ਆ, ਚਲੋ ਜੀ ਅੱਜ ਕੁਛ ਖਾ ਪੀ ਲਈਏ। ਉਹ ਤਨ ਵਾਸਤੇ ਆ। ਮਨ ਵਾਸਤੇ ਵੀ ਨਾਮ ਅਭਿਆਸੀ ਇਸੇ ਤਰੀਕੇ ਕਨੈਕਟ ਰਹਿੰਦਾ ਇਸ ਆਵਾਜ਼ ਦੇ ਨਾਲ, ਟੁੱਟਣ ਨਹੀਂ ਦਿੰਦਾ। ਜਦੋਂ ਟੁੱਟਦਾ ਆ ਤਾਂ ਰੋਂਦਾ ਆ ਕਿ ਵਿਛੋੜਾ ਪੈ ਗਿਆ ਮਾਲਕ ਦੀ, ਵਾਹਿਗੁਰੂ ਦੀ, ਉਸ ਪ੍ਰੀਤਮ ਦੀ ਆਵਾਜ਼ ਸੁਣਾਈ ਨਹੀਂ ਦਿੱਤੀ, ਮੈਂ ਵਿਚਾਰਾਂ ਦੇ ਵਿੱਚ ਚਲਾ ਗਿਆ। ਜਦੋਂ ਆਵਾਜ਼ ਸੁਣਾਈ ਨਹੀਂ ਦਿੰਦੀ ਨਾਮ ਅਭਿਆਸੀ ਨੂੰ, ਫਿਰ ਰਸਨਾ ਤੋਂ ਸ਼ੁਰੂ ਕਰ ਦਿੰਦਾ, ਵਾਹਿਗੁਰੂ ਵਾਹਿਗੁਰੂ। ਇਹ ਵਾਹਿਗੁਰੂ ਜੀ ਪ੍ਰੇਮ ਦਾ ਮਾਰਗ ਹੈ, ਡਰਨਾ ਨਹੀਂ ਹੈ। ਪਰ ਜੇ ਆਪ ਮੁਹਾਰੇ ਘਰਾਂ ਵਿੱਚ ਬੈਠ ਕੇ ਤੁਰੀ ਜਾਵਾਂਗੇ ਤਾਂ ਹੋ ਸਕਦਾ ਸਾਨੂੰ ਡਰ ਲੱਗੇ, ਹਨਾ। ਕਿਸੇ ਇੱਕ ਅੱਧੇ ਘਰ ਦੇ ਮੈਂਬਰ ਨੇ ਮਨ ਦੇ ਵਿੱਚ ਫੁਰਨਾ ਪਾਤਾ ਕਿ ਤੈਨੂੰ ਤਾਂ ਨੁਕਸ ਪੈ ਗਿਆ ਨਾ, ਤੇਰੇ ਦਿਮਾਗ 'ਚ ਕੋਈ ਬਿਮਾਰੀ, ਕੋਈ ਨਾੜ ਤੇਰੀ ਬਲੌਕ ਹੋ ਗਈ। ਫਿਰ ਅਸੀਂ ਦੇਖੋ ਮਾਲਕ ਨੇ ਕਿਰਪਾ ਕਰਕੇ ਇਹ ਆਵਾਜ਼ ਸੁਣਾਈ ਆ, ਅਸੀਂ ਇਸ ਆਵਾਜ਼ ਦੇ ਉੱਤੇ ਸ਼ੰਕਾ ਕਰਦੇ ਹਾਂ। ਹੋਰ ਆਪਾਂ ਇਹਨੂੰ ਕੀ ਕਹਿੰਦੇ, ਬਿਮਾਰੀ ਦੱਸਦੇ ਹਾਂ, tinnitus. ਲਓ ਜੀ, ਨਾਮ ਕਿੱਦਾਂ ਦਾ, tinnitus. ਦੂਸਰੇ ਪਾਸੇ ਮਾਲ- ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿੰਨੇ ਕਿੰਨੇ ਪਿਆਰੇ ਨਾਮ ਰੱਖੇ ਆ ਇਹਨਾਂ ਦੇ, ਹੈਂ, ਅਨਹਦ ਸ਼ਬਦ। ਇਹ ਤਾਂ ਹਜੇ ਕੁਝ ਵੀ ਨਹੀਂ, ਇੱਕ ਆਵਾਜ਼ ਹੈ। ਜਦੋਂ ਮਨ ਉੱਥੇ ਦਰ ਤੇ ਜਾ ਕੇ ਲਗਾਤਾਰ ਬੈਠਦਾ ਆ, ਇਹਨੂੰ ਘਨੇਰੇ ਸ਼ਬਦ, ਕਈ ਤਰ੍ਹਾਂ ਦੇ ਸ਼ਬਦ ਸੁਣਾਈ ਦਿੰਦੇ ਇੱਕੋ ਹੀ ਇੱਕੋ ਹੀ ਸਮੇਂ। ਘੰਟਿਆਂ ਦੀ ਆਵਾਜ਼, ਜਿਵੇਂ ਮੰਦਰ ਦੇ ਵਿੱਚ ਘੰਟਾ ਵੱਜਦਾ ਹੈ, ਇਸ ਤਰੀਕੇ ਆਵਾਜ਼ਾਂ ਆਉਂਦੀਆਂ ਨੇ। ਜਿਵੇਂ ਬਿੰਡੇ ਬੋਲਣ ਦੀ ਆਵਾਜ਼, ਪਾਣੀ ਦੇ ਝਰਨੇ ਦੀ ਆਵਾਜ਼, ਬਰਤਨ ਡਿੱਗਣ ਤੋਂ ਬਾਅਦ ਕੋਈ ਆਵਾਜ਼ ਆਉਂਦੀ ਹੈ। ਇਸ ਤਰੀਕੇ ਦੀਆਂ ਆਵਾਜ਼ਾਂ ਜੋ ਮਨ ਨੂੰ ਮੋਹਿਤ ਕਰਦੀਆਂ ਨੇ, ਮਨ ਦੇ ਅੰਦਰ ਬਹੁਤ ਵਧੀਆ ਵਧੀਆ ਫੀਲਿੰਗਸ ਲੈ ਕੇ ਆਉਂਦੀਆਂ ਆ, ਨੈਗੇਟਿਵਿਟੀ ਨੂੰ ਦੂਰ ਕਰਦੀਆਂ ਆ, ਵਿਚਾਰ ਰਹਿਤ ਕਰਦੀਆਂ ਆ, ਮਾਲਕ ਦੇ ਨਾਲ ਜੋੜਦੀਆਂ ਆ। ਜੇ ਤਾਂ ਤੁਸੀਂ ਸੰਗਤ ਕਰ ਸਕਦੇ ਹੋ ਤਾਂ ਸੰਗਤ ਕਰੋ। YouTube ਦੇ ਉੱਤੇ ਬਹੁਤ ਗੁਰਮੁਖਾਂ ਦੀਆਂ, ਪਹੁੰਚੇ ਹੋਏ ਗੁਰਮੁਖਾਂ ਦੀਆਂ ਅਕੱਥ ਕਹਾਣੀਆਂ ਨੇ ਜੋ ਮਨ ਵਾਸਤੇ ਦੱਸੀਆਂ ਗਈਆਂ ਨੇ, ਤੁਸੀਂ ਉਹ ਕਥਾ ਵਿਚਾਰਾਂ ਸੁਣ ਸਕਦੇ ਆ। ਪਹਿਲਾਂ ਆਪਣੇ ਮਨ ਨੂੰ ਮਨਾਓ ਕਿ ਮੈਂ ਸਿਮਰਨ ਕਰਨਾ, ਸਿਮਰਨ ਕਿਉਂ ਕਰਨਾ ਇਹ ਵੀ ਆਪਾਂ ਵੇਖਣਾ ਆ। ਸਿਮਰਨ ਕਰਕੇ ਅਸੀਂ ਮਨ ਨੂੰ ਕਿੱਥੇ ਪਹੁੰਚਾਉਣਾ ਆ ਇਹ ਵੀ ਆਪਾਂ ਵੇਖਣਾ ਆ। ਮਨ ਨੂੰ ਅਸੀਂ ਮਾਇਆ ਦੇ ਦਾਇਰੇ ਵਿੱਚੋਂ ਕਿਵੇਂ ਕੱਢਣਾ ਆ, ਸਾਰਾ ਕੁਝ ਆਪਾਂ ਸਿੱਖ ਕੇ ਫਿਰ ਆਪਾਂ ਇਹਨਾਂ ਅਨਹਦ ਧੁਨੀਆਂ ਦੇ ਉੱਤੇ ਯਕੀਨ ਕਰਨਾ ਕਿ ਇਹ ਮੇਰੇ ਮਾਲਕ ਦੇ ਮੁਖ ਦੀ ਆਵਾਜ਼ ਹੈ। ਮਹਾਰਾਜ ਕਹਿੰਦੇ ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ। ਇਹ ਤਾਂ ਮਾਲਕ ਦੇ ਮੁਖ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ, ਅਸੀਂ ਕਿਉਂ ਡਰਦੇ ਪਏ ਹਾਂ? ਉਹ ਸਾਡਾ ਪਿਤਾ ਹੈ, ਉਹ ਸਾਨੂੰ ਬਚਾਉਣਾ ਚਾਹੁੰਦਾ ਹੈ, ਉਹ ਸਾਨੂੰ ਆਪਣੇ ਕੋਲ ਬੁਲਾਉਣਾ ਚਾਹੁੰਦਾ ਹੈ ਕਿ ਇਹ ਮਾਇਆ ਦੇ ਏਰੀਏ ਵਿੱਚ ਆ, ਕਾਲ ਦੇ ਜਾਲ ਵਿੱਚ ਫਸੇ ਹੋਏ ਆ, ਮੈਂ ਇਹਨਾਂ ਨੂੰ ਸਹਾਰਾ ਦੇਵਾਂ। ਜਦੋਂ ਕਿਸੇ ਜੀਵ ਨੂੰ ਇਹ ਨਾਮ ਸੁਣਾਈ ਦਿੰਦਾ ਤੇ ਜੀਵ ਇਸ ਨਾਮ ਦੇ ਉੱਤੇ ਭਰੋਸਾ ਕਰ ਲੈਂਦਾ ਕਿ ਮੇਰੇ ਮਾਲਕ ਦੀ ਆਵਾਜ਼ ਹੈ, ਵਾਹਿਗੁਰੂ ਪਿਤਾ ਦੀ ਆਵਾਜ਼ ਹੈ, ਮੇਰੇ ਮਾਤਾ ਪਿਤਾ ਦੀ ਆਵਾਜ਼ ਹੈ, ਫਿਰ ਉਹ ਇਸ ਆਵਾਜ਼ ਦੇ ਵਿੱਚ ਧਿਆਨ ਲਗਾ ਕੇ ਕਾਲ ਦੇ ਜਾਲ ਨੂੰ ਕੱਟਦੇ ਹੋਏ ਇੱਥੋਂ ਨਿਕਲ ਜਾਂਦਾ ਹੈ।